ਇੱਕ ਨਾ ਚੀਜ਼ ਤੇ ਨਾ ਪੈਸੇ ਲੱਗਿਆਂ ਦਾ ਨਾ ਮੁੱਲ ਮੁੜ ਜਾਂਦਾ। ਅੱਗੇ ਨਾ ਆਪਾਂ ਮਸ਼ੀਨ ਧੋਂਦੇ ਹੁੰਦੇ ਸੀ, ਜਦੋਂ ਸੀਜ਼ਨ ਲਾਈਦਾ ਸੀ ਨਾ, ਤਾਂ ਉਦੋਂ ਨਾਲ ਦੀ ਨਾਲ ਧਵਾ ਲਿਆਉਂਦੇ ਹੁੰਦੇ ਸੀ, ਤੇ ਜਿੰਨਾ ਗਰਦਾ ਗੁਰਦਾ ਹੁੰਦਾ ਸੀ ਨਾ, ਸਾਰਾ ਵਿੱਚ ਹੀ ਖੜ ਜਾਂਦਾ ਸੀ ਇਹਦੇ। ਆਵੇ ਜਿਵੇਂ ਇਹਦਾ ਬੈੱਡ ਆ ਨਾ, ਤੇ ਅੱਗੇ ਮੂਹਰੇ ਫੀਡਰ ਲੱਗਿਆ ਹੁੰਦਾ ਸੀ, ਆਪਾਂ ਥ੍ਰੈਸ਼ਰ ਵੀ ਨਹੀਂ ਪੱਟਦੇ ਸੀ। ਸੀਜ਼ਨ ਲਾਇਆ ਤੇ ਉਵੇਂ ਹੀ ਧਵਾਤੀ, ਤੇ ਸਾਰਾ ਗਰਦਾ ਗੁਰਦਾ ਕਣਕ ਦਾ, ਝੋਨੇ ਦਾ, ਜਿਹੜੀ ਵੀ ਫਸਲ ਵੱਢਦੇ ਸੀ ਨਾ ਆਪਾਂ, ਤਾਂ ਵਿੱਚੇ ਰਹਿ ਜਾਂਦਾ ਸੀ। ਤੇ ਜਦੋਂ ਧਵਾ ਕੇ ਲਿਆਉਂਦੇ ਸਰਵਿਸ ਸਟੇਸ਼ਨ ਤੋਂ, ਤੇ ਉਹ ਨਾ ਪਾਣੀ ਪੈ ਪੈ ਤੇ ਜਦੋਂ ਨੂੰ ਮਸ਼ੀਨ ਦੀ ਰਿਪੇਅਰ ਕਰਨ ਲੱਗਦੇ ਸੀ ਨਾ, ਉਦੋਂ ਨੂੰ ਐਂ ਜੰਮ ਜਾਂਦਾ ਸੀਗਾ। ਤੇ ਇਸ ਵਾਰ ਨਾ ਆਪਾਂ ਚੀਜ਼ ਲਿਆਂਦੀ ਆਪਦੀ। ਇਹ ਚੀਜ਼ ਤਾਂ ਜਮਾਂ ਨਿੱਕੀ ਜਿਹੀ ਆ ਤੇ ਕੰਮ ਬਹੁਤ ਵੱਡਾ ਕਰਦੀ, ਪਰ ਤੇ ਆਪਾਂ ਕੰਪਰੈਸ਼ਰ ਲਿਆਂਦਾ ਐਤਕੀ ਪਾਣੀ ਵਾਲਾ, ਤੇ ਮੂਹਰੇ ਇਹਦੇ ਆ ਗੰਨ ਲੱਗੀ ਆ, ਤੇ ਆਏ ਨਾ ਜਮਾਂ ਮਸ਼ੀਨ ਨੇ ਐ ਨਵੀਂ ਨੁੱਕ ਕੱਢਤੀ, ਕਿਉਂਕਿ ਕੋਈ ਪਾਣੀ ਵੀ ਜ਼ਿਆਦਾ ਵੇਸਟ ਨਹੀਂ ਹੁੰਦਾ ਗਾ। ਉਨਾ ਕੁ ਪਾਣੀ ਲੱਗਦਾ ਜਿੰਨੀ ਕੁ ਆਪਾਂ ਨੂੰ ਲੋੜ ਆ ਪ੍ਰੈਸ਼ਰ ਨਾਲ, ਤੇ ਜ਼ਿਆਦਾ ਪਾਣੀ ਵੀ ਨਹੀਂ ਵੇਸਟ ਹੁੰਦਾ। ਇਸ ਵਾਰ ਨਾ ਆਪਾਂ ਮਸ਼ੀਨ ਰਿਪੇਅਰ ਕਰਨ ਲੱਗਿਆ ਧੋਤੀ ਆ, ਕਿਉਂਕਿ ਆਪਦੇ ਕੋਲੇ ਸਾਰਾ ਕੁਝ ਹੈਗਾ ਸੀ ਜਦੋਂ, ਤੇ ਰਿਪੇਅਰ ਕਰਨ ਲੱਗਿਆ ਮਸ਼ੀਨ ਧੋਤੀ। ਪਹਿਲਾਂ ਆਪਾਂ ਫੀਡਰ ਫੂਡਰ ਲਾ ਲਿਆ, ਥ੍ਰੈਸ਼ਰ ਲਾ ਲਿਆ। ਆਵੇ ਆਪਾਂ ਨਾ ਵਰਮ ਵੀ ਕੱਢ ਲਏ ਫੂਸ ਵਾਲੇ, ਵੀ ਚੰਗੀ ਤਰ੍ਹਾਂ ਪਾਣੀ ਮਾਰਤਾ। ਤੇ ਅੱਗੇ ਨਾ ਕਮਲ ਜਿਹਾ ਵੱਜ ਜਾਂਦਾ ਸੀ ਜਮਾਂ ਹੀ, ਕਿਉਂਕਿ ਉੱਥੇ ਇੰਨੀ ਸਫਾਈ ਨਾਲ ਕੰਮ ਹੀ ਨਹੀਂ ਹੁੰਦਾ ਸੀਗਾ, ਤੇ ਨਾ ਕਦੇ ਇੰਨੀ ਮਸ਼ੀਨ ਨੂੰ ਖੋਲ੍ਹ ਕੇ ਲਗਾਏ ਸੀ ਆਪਾਂ। ਉਦੋਂ ਜਲਦੀ ਜਲਦੀ ਹੁੰਦੀ ਆ ਸੀਜ਼ਨ ਲਾ ਕੇ, ਆਪਣੇ ਫੋਰਮੈਨ ਡਰਾਈਵਰ ਵੀ ਸਾਰੇ ਥੱਕੇ ਹੁੰਦੇ ਆ, ਤੇ ਉਹ ਨਾਲ ਉਦੋਂ ਹੀ ਫਿਰ ਜਾਣ ਦੀ ਕਰਦੇ ਘਰ ਨੂੰ, ਵੀ ਉਹਨਾਂ ਨੂੰ ਵੀ ਕਾਹਲੀ ਹੁੰਦੀ ਵੀ ਛੇਤੀ ਹੁਣ ਘਰੇ ਜਾਈਏ, ਵੀ ਇੰਨੇ ਦਿਨ ਮਸ਼ੀਨ ਚੱਲੀ ਆ, ਦਿਨ ਭਰ ਰਾਤ ਦੇ ਥੱਕੇ ਹੈਗੇ ਆ। ਤੇ ਫਿਰ ਉਦੋਂ ਕਾਹਲੀ ਕਾਹਲੀ 'ਚ ਜੇ ਧਵਾ ਕੇ ਲਿਆਉਣੇ ਤਾਂ ਉਵੇਂ ਪਾਣੀ ਵੱਜ ਜਾਂਦਾ। ਪਰ ਇਸ ਵਾਰ ਆਪਾਂ ਹੁਣ ਜਦੋਂ ਰਿਪੇਅਰ ਕਰਨ ਲੱਗਿਆ ਏ, ਚੰਗੀ ਤਰ੍ਹਾਂ ਮਸ਼ੀਨ ਸਾਰੀ ਖਾਲੀ ਕਰਕੇ ਸਾਫ਼ ਕੀਤੀ ਨਾ, ਤਾਂ ਹੁਣ ਕੰਮ ਕਰਨ ਦਾ ਵੀ ਨਜ਼ਾਰਾ ਆ ਜਾਊਗਾ। ਨਹੀਂ ਤਾਂ ਅੱਗੇ ਜਦੋਂ ਰਿਪੇਅਰ ਕਰਨ ਲੱਗਣਾ ਤੇ ਉਹ ਨਾ ਗਰਦਾ ਹੀ ਡਿੱਗੀ ਜਾਂਦਾ ਤੇ ਜਿਹੜਾ ਸਮਾਨ ਖੋਲ੍ਹਣਾ ਅੱਧਾ ਤਾਂ ਉਹਦੇ ਵਿੱਚ ਘੱਟਾ ਪੈ ਜਾਂਦਾ ਸੀਗਾ। ਤੇ ਆਵੇ ਸਾਡਾ ਇੱਧਰ ਫੋਰਮੈਨ ਸਾਹਿਬ ਵੀ ਬੈਠਾ, ਇਹ ਵੀ ਕਹਿੰਦਾ ਬਾਈ ਆਹ ਕੰਮ ਐਤਕੀ ਨਜ਼ਾਰਾ ਹੋ ਗਿਆ। ਕਿਵੇਂ ਫੋਰਮੈਨ ਆ, ਹੁਣ ਰਿਪੇਅਰ ਕਰਨ ਦਾ ਆਊ ਨਾ ਨਜ਼ਾਰਾ?
ਹਾਂਜੀ ਹਾਂਜੀ, ਬਹੁਤ ਨਜ਼ਾਰਾ ਆਊਗਾ ਜੀ। ਇਹ ਤਾਂ ਨਜ਼ਾਰਾ ਬਣਾਤਾ ਸਾਨੂੰ।
ਹਾਂ,
ਹਜ਼ਾਰ ਪੰਦਰਾਂ ਸੌ ਉੱਥੇ ਲਾਉਣਾ ਪੈਂਦਾ, ਇਹ ਤਾਂ ਸਾਡੇ ਆਪਦੇ ਨਜ਼ਾਰਾ ਵੱਜ ਗਿਆ।
ਪੰਦਰਾਂ ਸੌ ਰੁਪਈਆ ਲੈ ਜਾਂਦੇ ਸੀ ਹਨਾ?
ਹਾਂਜੀ।
ਤੇ ਨਾਲੇ ਇੰਨੀ ਸਫਾਈ ਨਾਲ ਧੋਂਦੇ ਵੀ ਨਹੀਂ ਸੀਗੇ ਉਹ।
ਹਾਂਜੀ ਹਾਂਜੀ, ਆਹ ਤਾਂ ਨਜ਼ਾਰਾ ਆ ਗਿਆ ਆਪਦਾ।
ਹਾਂ, ਤੇ ਨਾਲੇ ਚੀਜ਼ ਵੀ ਵਧੀਆ, ਕੋਈ ਪਾਣੀ ਵੀ ਨਹੀਂ ਜ਼ਿਆਦਾ ਵੇਸਟ ਹੋਇਆਗਾ। ਆਹ ਵੇਖ ਲਓ, ਆਵੇ ਥੱਲੇ ਵੀ ਕੋਈ ਐਡਾ ਪਾਣੀ ਨਹੀਂ ਵੇਸਟ ਹੋਇਆ, ਨਾ ਕੋਈ ਚਿੱਕੜ ਵੱਜਿਆ। ਤੇ ਮੇਨ ਮੇਨ ਬਸ ਪਾਣੀ ਜਿਹਾ ਵੱਜਦਾ, ਉਹਦਾ ਫੁਵਾਰਾ ਵੀ ਬਹੁਤ ਵਧੀਆ, ਤੇ ਵਧੀਆ ਸਾਫ਼ ਹੋ ਗਈ ਮਸ਼ੀਨ। ਹੁਣ ਇਹ ਨਹੀਂ ਵੀ ਜਦੋਂ ਆਪਾਂ ਕੰਮ ਕਰਾਂਗੇ ਜਾਂ ਕੁਛ ਵੀ ਵਿੱਚ ਘੱਟਾ ਡਿੱਗੀ ਜਾਊ ਹਨਾ।
ਤੇ ਬਹੁਤ ਵਧੀਆ ਚੀਜ਼ ਆ, ਮੈਨੂੰ ਤਾਂ ਚੀਜ਼ ਵਧੀਆ ਲੱਗੀ ਇਹ। ਨਾਲੇ ਤਾਂ ਕੋਈ ਪੰਦਰਾਂ ਸੌ ਰੁਪਈਆ ਬਚਦਾ ਵੀ ਕਿਹੜਾ ਆਪਣਾ ਇੱਕ ਦਿਨ ਦਾ ਕੰਮ ਹੈ ਇਹ। ਆਪਾਂ ਹਰ ਸੀਜ਼ਨ ਸੀਜ਼ਨ 'ਚ ਧੋਣੀ ਤਾਂ ਹੁੰਦੀ ਆ ਮਸ਼ੀਨ, ਬਾਕੀ ਹੋਰ ਵੀ ਸੰਦ ਵਗੈਰਾ ਧੋਤੇ ਜਾਂਦੇ ਆਪਣੇ, ਜਿਵੇਂ ਗੱਡੀ ਹੋ ਗਈ, ਟਰੈਕਟਰ ਵਗੈਰਾ ਹੋ ਗਿਆ ਘਰੇ। ਆਹ ਆਪਣੇ ਕੋਲੇ ਮੋਟਰ ਵਾਲਾ ਖਾਡਾ ਸੀ ਤੇ ਇਹਦੇ ਵਿੱਚ ਹੀ ਆਪਾਂ ਇਹਨੂੰ ਬੰਦ ਕਰਕੇ ਐਂ ਭਰ ਕੇ ਤੇ ਵਿੱਚ ਪੈਪ ਸਿੱਟ ਕੇ ਉਹ ਵੀ ਐਂ ਹੀ ਚਲਾ ਲਿਆ। ਤੇ ਬਹੁਤ ਵਧੀਆ ਕੰਮ ਲੱਗਿਆ ਮੈਨੂੰ ਤਾਂ, ਨਾਲੇ ਮਸ਼ੀਨ ਵਧੀਆ ਸਾਫ਼ ਹੋ ਗਈ, ਹੁਣ ਰਿਪੇਅਰ ਕਰਨ ਲੱਗਿਆ ਵੀ ਕੋਈ ਦਿੱਕਤ ਨਹੀਂ। ਤੇ ਉਦੋਂ ਐਵੇਂ ਗੰਦ ਜਿਹਾ ਵੱਜ ਜਾਂਦਾ ਸਾਰੇ ਜਦੋਂ ਨੂੰ ਮਸ਼ੀਨ ਪੱਟੀ ਦੀ ਨਾ, ਨਾ ਤਾਂ ਥ੍ਰੈਸ਼ਰ ਪੱਟੀ ਦਾ ਸੀ ਅੱਗੇ, ਕਿਉਂਕਿ ਉਹ ਜਗਾਲ ਬ- ਬਣ ਜਾਂਦਾ ਸੀ ਵਿੱਚ ਗਰਦਾ ਫਸ ਕੇ, ਤੇ ਕਾਟਰਾਂ ਹੀ ਨਹੀਂ ਪੱਟੀਆਂ ਜਾਂਦੀਆਂ ਸੀਗੀਆਂ। ਇਸ ਵਾਰੀ ਤਾਂ ਹੀ ਮੈਂ ਉਦੋਂ ਇਹਨਾਂ ਨੂੰ ਕਿਹਾ ਜਦੋਂ ਆਪਾਂ ਕਣਕ ਵੱਢ ਕੇ ਹਟੇ ਵੀ ਤੁਸੀਂ ਆਈਂ ਮਸ਼ੀਨ ਠੱਲ ਦਿਓ, ਵੀ ਆਪਾਂ ਇਸ ਤੋਂ ਬਾਅਦ ਪੱਟ ਕੇ ਹੀ ਧੋਵਾਂਗੇ। ਤੇ ਵਾਕਈ ਕੰਮ ਬਹੁਤ ਵਧੀਆ ਇਹ। ਹੁਣ ਨਾਲੇ ਤਾਂ ਕੰਮ ਕਰਨ ਵਾਲਾ ਬੰਦਾ ਸੌਖਾ, ਇਸ ਤੋਂ ਬਾਅਦ ਗਰੀਸ ਗਰੂਸ ਮਾਰ ਦਿਆਂਗੇ ਸਾਰੇ ਬੈਰਿੰਗਾਂ ਬੂਰਿੰਗਾਂ ਨੂੰ, ਤੇ ਜਿਹੜਾ ਵੀ ਕੋਈ ਪਾਣੀ ਪੂਣੀ ਹੁਣ ਪਿਆ ਸਾਰਾ ਨਿਕਲ ਜੂਗਾ। ਤੇ ਵਧੀਆ ਚੀਜ਼ ਆ। ਆ ਤੁਹਾਨੂੰ ਨਾ ਇਹਦਾ ਪ੍ਰੈਸ਼ਰ ਵੀ ਚੈੱਕ ਕਰਾਵਾਂਗੇ। ਆਹ ਫੋਰਮੈਨ ਆਪਣੇ ਨੇ ਹੁਣ ਚਲਾਈ ਆ ਤੇ ਬਹੁਤ ਆਟੋ ਕੱਟ ਗੰਨ ਲੱਗੀ ਆ ਮੂਹਰੇ। ਇਹਨੂੰ ਜਦੋਂ ਨੱਪੀ ਦਾ ਤਾਂ ਚੱਲ ਪੈਂਦੀ, ਛੱਡੀ ਦਾ ਤਾਂ ਛੱਡੀ ਦਾ ਚੱਲ ਪੈਂਦੀ, ਜਦੋਂ ਉਹ ਦੂਜਾ ਨਾਲ ਦੀ ਨਾਲ ਕੰਪਰੈਸ਼ਰ ਵੀ ਰੁਕ ਜਾਂਦਾ ਇਹਦਾ ਉਵੇਂ ਹੀ। ਫੋਰਮੈਨ ਨਾ ਛੱਡੀ ਇਹਨੂੰ। ਆਵੇ ਗੰਨ ਦਾ ਵੀ ਸਿਸਟਮ ਬਹੁਤ ਵਧੀਆ, ਨਾਲ ਦੀ ਨਾਲ ਉੱਥੇ ਹੀ ਕੰਪਰੈਸ਼ਰ ਕੱਟ ਹੋ ਗਿਆ, ਵੀ ਐਂ ਨਹੀਂ ਕੋਈ ਵੀ ਚੱਲੀ ਜਾਊਗਾ ਇਹ, ਆਪਾਂ ਬਿਜਲੀ ਤੇ ਪਿੱਛੋਂ ਚਲਾ ਲਿਆ ਤਾਂ। ਨੱਪੀ ਆਵੇ ਪ੍ਰੈਸ਼ਰ ਵੀ ਬਹੁਤ ਵਧੀਆ, ਕੋਈ ਜ਼ਿਆਦਾ ਪਾਣੀ ਨਹੀਂ ਵੇਸਟ ਹੁੰਦਾ ਗਾ। ਤੇ ਅੱਗੇ ਕਈ ਵਾਰੀ ਮਸ਼ੀਨ ਸਾਫ਼ ਕਰਨ ਲੱਗਿਆ ਜਾਂ ਘਰੇ ਧੋਣ ਲੱਗ ਪੈਣਾ ਨਾ, ਤੇ ਸਾਰਾ ਸਾਰਾ ਦਿਨ ਲੰਘ ਜਾਂਦਾ ਸੀਗਾ ਮੋਟਰ ਵਾਲੀ ਪਾਈਪ ਨਾਲ ਧੋਂਦਿਆਂ, ਤੇ ਨਾਲੇ ਥੱਲੇ ਚਿੱਕੜ ਬਹੁਤ ਹੋ ਜਾਂਦਾ ਸੀ।
ਹੁਣ ਤਾਂ ਪਾਣੀ ਮਾੜਾ ਜਿਹਾ।
ਹਾਂ।